ਏਕ ਓੰਕਾਰ ਸਤਿਨਾਮੁ ਸ਼੍ਰੀ ਵਾਹਿਗੁਰੂ।
ਏਕ ਓੰਕਾਰ ਸਤਿਨਾਮੁ ਸ਼੍ਰੀ ਵਾਹਿਗੁਰੂ। ਏਕ ਓੰਕਾਰ ਸਤਿਨਾਮੁ ਸ਼੍ਰੀ ਵਾਹਿਗੁਰੂ।
ਏਕ ਓੰਕਾਰ ਸਤਿਨਾਮੁ ਸ਼੍ਰੀ ਵਾਹਿਗੁਰੂ। ਏਕ ਓੰਕਾਰ ਸਤਿਨਾਮੁ ਸ਼੍ਰੀ ਵਾਹਿਗੁਰੂ।
ਏਕ ਓੰਕਾਰ ਸਤਿਨਾਮੁ ਸ਼੍ਰੀ ਵਾਹਿਗੁਰੂ। ਏਕ ਓੰਕਾਰ ਸਤਿਨਾਮੁ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ, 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 ਵਾਹਿਗੁਰੂ, ਵਾਹਿਗੁਰੂ। ਸ਼੍ਰੀ ਵਾਹਿਗੁਰੂ, ਵਾਹਿਗੁਰੂ, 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 ਵਾਹਿਗੁਰੂ।
ਏਕ ਓੰਕਾਰ ਸਤਿਨਾਮੁ ਸ਼੍ਰੀ ਵਾਹਿਗੁਰੂ। ਏਕ ਓੰਕਾਰ ਸਤਿਨਾਮੁ ਸ਼੍ਰੀ ਵਾਹਿਗੁਰੂ।
ਏਕ ਓੰਕਾਰ ਸਤਿਨਾਮੁ ਸ਼੍ਰੀ ਵਾਹਿਗੁਰੂ। ਏਕ ਓੰਕਾਰ ਸਤਿਨਾਮੁ ਸ਼੍ਰੀ ਵਾਹਿਗੁਰੂ।
ਧੰਨ ਗੁਰੂ ਨਾਨਕ ਜੀ, ਹੁਣ ਤਾਂ ਮਿਹਰ ਕਰੋ। ਧੰਨ ਗੁਰੂ ਨਾਨਕ ਜੀ, ਹੁਣ ਤਾਂ ਮਿਹਰ ਕਰੋ।
ਧੰਨ ਗੁਰੂ ਨਾਨਕ ਜੀ, ਹੁਣ ਤਾਂ ਮਿਹਰ ਕਰੋ। ਧੰਨ ਗੁਰੂ ਨਾਨਕ ਜੀ, ਹੁਣ ਤਾਂ ਮਿਹਰ ਕਰੋ।
ਮੇਰੇ ਦਾਤਾ ਜੀ, ਹੁਣ ਤਾਂ ਬਖਸ਼ ਲਵੋ। ਮੇਰੇ ਦਾਤਾ ਜੀ, ਹੁਣ ਤਾਂ ਬਖਸ਼ ਲਵੋ।
ਮੇਰੇ ਦਾਤਾ ਜੀ, ਹੁਣ ਤਾਂ ਬਖਸ਼ ਲਵੋ। ਮੇਰੇ ਦਾਤਾ ਜੀ, ਹੁਣ ਤਾਂ ਬਖਸ਼ ਲਵੋ।
ਮੇਰੇ ਸਾਹਿਬ ਜੀ, ਹੁਣ ਤਾਂ ਮਿਹਰ ਕਰੋ। ਮੇਰੇ ਸਾਹਿਬ ਜੀ, ਹੁਣ ਤਾਂ ਮਿਹਰ ਕਰੋ।
ਮੇਰੇ ਸਾਹਿਬ ਜੀ, ਹੁਣ ਤਾਂ ਮਿਹਰ ਕਰੋ, ਮੇਰੇ ਸਾਹਿਬ ਜੀ, ਹੁਣ ਤਾਂ ਮਿਹਰ ਕਰੋ।
ਧੰਨ ਗੁਰੂ ਨਾਨਕ ਜੀ, ਹੁਣ ਤਾਂ ਮਿਹਰ ਕਰੋ। ਧੰਨ ਗੁਰੂ ਨਾਨਕ ਜੀ, ਹੁਣ ਤਾਂ ਮਿਹਰ ਕਰੋ।
ਧੰਨ ਗੁਰੂ ਨਾਨਕ ਜੀ, ਹੁਣ ਤਾਂ ਮਿਹਰ ਕਰੋ। ਧੰਨ ਗੁਰੂ ਨਾਨਕ ਜੀ, ਹੁਣ ਤਾਂ ਮਿਹਰ ਕਰੋ।
ਸਤਿਨਾਮੁ ਸ਼੍ਰੀ ਵਾਹਿਗੁਰੂ ਬੋਲ, ਸਤਿਨਾਮੁ ਸ਼੍ਰੀ ਵਾਹਿਗੁਰੂ ਬੋਲ।
ਸਤਿਨਾਮੁ ਸ਼੍ਰੀ ਵਾਹਿਗੁਰੂ ਬੋਲ, ਸਤਿਨਾਮੁ ਸ਼੍ਰੀ ਵਾਹਿਗੁਰੂ ਬੋਲ।
ਵਾਹਿਗੁਰੂ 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 ਬੋਲ, ਵਾਹਿਗੁਰੂ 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 ਬੋਲ।
ਵਾਹਿਗੁਰੂ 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 ਬੋਲ, ਵਾਹਿਗੁਰੂ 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 ਬੋਲ।
ਸਤਿਨਾਮੁ ਸ਼੍ਰੀ ਵਾਹਿਗੁਰੂ ਬੋਲ, ਸਤਿਨਾਮੁ ਸ਼੍ਰੀ ਵਾਹਿਗੁਰੂ ਬੋਲ।
ਸਤਿਨਾਮੁ ਸ਼੍ਰੀ ਵਾਹਿਗੁਰੂ ਬੋਲ, ਸਤਿਨਾਮੁ ਸ਼੍ਰੀ ਵਾਹਿਗੁਰੂ ਬੋਲ।
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ।
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ।
ਸਤਿਨਾਮੁ ਸ਼੍ਰੀ ਵਾਹਿਗੁਰੂ ਬੋਲ, ਸਤਿਨਾਮੁ ਸ਼੍ਰੀ ਵਾਹਿਗੁਰੂ ਬੋਲ।
ਸਤਿਨਾਮੁ ਸ਼੍ਰੀ ਵਾਹਿਗੁਰੂ ਬੋਲ, ਸਤਿਨਾਮੁ ਸ਼੍ਰੀ ਵਾਹਿਗੁਰੂ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।